ਸਾਂਸਦ ਮੈਂਬਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ 'ਚ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਮਰਹੂਮ ਪੱਪੂ ਜੈਂਤੀਪੁਰ ਦੇ ਸਪੁੱਤਰ ਐਡਵੋਕੇਟ ਅਮਨਦੀਪ ਜੈਂਤੀਪੁਰ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਬਟਾਲਾ ਤੋਂ ਰਵਾਨਾ ਹੋਏ। ਇਸ ਮੌਕੇ ਉਹਨਾਂ ਨੇ ਕਿਹਾ ਕਿ ਅੱਜ ਉਹ ਡੇਰਾ ਬਾਬਾ ਨਾਨਕ ਦੇ ਉਹਨਾਂ ਇਲਾਕਿਆਂ ਵਿੱਚ ਜਾ ਰਹੇ ਹਨ, ਜਿੱਥੇ ਹੜ੍ਹਾਂ ਦੀ ਮਾਰ ਪਈ ਹੈ ਅਤੇ ਉਹਨਾਂ ਵੱਲੋਂ ਸਭ ਦੇ ਸਹਿਯੋਗ ਨਾਲ ਅੱਠ ਟਰੱਕ ਰਾਹਤ ਸਮੱਗਰੀ ਤਿਆਰ ਕੀਤੀ ਗਈ ਹੈ, ਜਿਸ ਵਿੱਚ ਪਸ਼ੂਆਂ ਲਈ ਚਾਰਾ, ਖਾਣ ਪੀਣ ਦਾ ਸਮਾਨ ਅਤੇ ਮੈਡੀਕਲ ਸਹੂਲਤਾਂ ਵਾਸਤੇ ਵੀ ਸਮਾਨ ਮੌਜੂਦ ਹੈ। ਉਹਨਾਂ ਨੇ ਕਿਹਾ ਕਿ ਇਹ ਲੰਮੀ ਲੜਾਈ ਹੈ ਅਤੇ ਸਾਨੂੰ ਮਿਲ ਕੇ ਲੜਨੀ ਚਾਹੀਦੀ ਹੈ। ਇੱਥੇ ਉਹਨਾਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਾਈ ਕਿ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅੱਗੇ ਆਉਣ। ਉਹਨਾਂ ਨੇ ਕਿਹਾ ਕਿ ਪੰਜਾਬੀ ਇੱਕ ਅਜਿਹੀ ਜਿਹੀ ਕੌਮ ਹੈ ਜੋ ਦੁੱਖ ਵਿੱਚ ਇੱਕ ਹੋ ਜਾਂਦੀ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
ਮਦਦ ਕਰਨ ਵਾਸਤੇ।
ਹਾਂਜੀ, ਡੇਰਾ ਬਾਬਾ ਨਾਨਕ ਚੱਲੇ।
ਹਾਂਜੀ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਅਸੀਂ ਇਕੱਠੇ ਹੋ ਕੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਨੇ ਹਲਕਾ ਡੇਰਾ ਬਾਬਾ ਨਾਨਕ ਦੇ, ਉੱਥੇ ਸਾਰੇ ਇਕੱਠੇ ਹੋ ਕੇ ਚੱਲੇ ਹਾਂ। ਆਪਣੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਅਗਵਾਈ ਹੇਠ ਸਾਰੇ ਪਾਰਟੀ ਦੇ ਵਰਕਰਾਂ ਨੇ, ਸਾਡੇ ਬਟਾਲੇ ਹਲਕੇ ਦੇ ਨੇ ਬਣਦਾ ਯੋਗਦਾਨ ਪਾ ਕੇ ਅਸੀਂ ਇਹ ਰਾਹਤ ਸਮੱਗਰੀ ਇਕੱਠੀ ਕੀਤੀ ਹੈ। ਕੋਈ ਅੱਠ ਟਰੱਕ ਨੇ, ਜਿਨ੍ਹਾਂ 'ਚ ਕੋਈ ਅਚਾਰ ਆ ਪਸ਼ੂਆਂ ਲਈ, ਜੋ ਉੱਥੋਂ ਦੀ ਲੋੜ ਸੀਗੀ, ਜੋ ਸਾਨੂੰ ਉੱਥੋਂ ਦੀ ਲੋੜ ਪਤਾ ਲੱਗੀ ਵੀ ਆਹ ਚੀਜ਼ਾਂ ਦੀ ਲੋੜ ਹੈ ਤੇ ਆਹ ਤੁਸੀਂ ਲੈ ਕੇ ਪਹੁੰਚੋ। ਜਿਹਦੇ 'ਚ ਅਚਾਰ ਆ, ਫੀਡ ਆ, ਫਿਰ ਚੋਕਰ ਆ, ਹੋਰ ਜਿੱਦਾਂ ਦਵਾਈਆਂ ਨੇ ਕੁਛ, ਕੁਛ ਆਟਾ ਆ। ਇਹ ਸਾਰਾ ਅੱਠ ਟਰੱਕ ਅਸੀਂ ਇਕੱਠੇ ਕਰਕੇ ਇੱਥੋਂ ਸਾਰੇ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਦੇ ਵਰਕਰ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾ ਕੇ ਇਕੱਠੇ ਹੋ ਕੇ ਅਸੀਂ ਇੱਥੋਂ ਲੈ ਕੇ ਚੱਲੇ ਹਾਂ।
ਅਮਨਦੀਪ ਜੀ, ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਉੱਥੇ ਹਾਲਾਤ ਬਣੇ ਹੋਏ ਪਾਣੀ ਨੂੰ ਲੈ ਕੇ।
ਆਹ ਤੇ ਹੈ ਜੀ, ਅਸੀਂ ਅੱਜ ਇੱਕ ਸ਼ੁਰੂਆਤ ਕੀਤੀ ਆ, ਠੀਕ ਹੈ ਨਾ? ਕੋਈ ਇਹ ਨਹੀਂ ਵੀ ਕੌਣ ਪਹਿਲੋਂ ਜਾ ਰਿਹਾ, ਕੌਣ ਬਾਅਦ 'ਚ ਜਾ ਰਿਹਾ। ਅਜੇ ਬੜਾ ਲੰਮਾ ਸਮਾਂ ਇਹ ਇਫੈਕਟ ਜਿਹੜਾ ਚੱਲਣਾ ਹੈ, ਇਸ ਚੀਜ਼ ਦਾ ਅਸਰ ਜਿਹੜਾ ਹੜ੍ਹਾਂ ਦਾ ਆ, ਬੜਾ ਲੰਮਾ ਸਮਾਂ ਚੱਲਣਾ। ਹੁਣ ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ, ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ, ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਹੁਣੀਆਂ ਪੈਣੀਆਂ, ਉਹਦੇ ਵਾਸਤੇ ਕੋਈ ਡੀਜ਼ਲ ਚਾਹੀਦਾ, ਕੋਈ ਕਿਸੇ ਨੂੰ ਅਗਾਂਹ ਕਣਕਾਂ ਦੀ ਬਿਜਾਈ ਆਉਣ ਵਾਲੀ ਹੈ, ਕੋਈ ਉਹਦੇ ਲਈ ਖਾਦਾਂ ਚਾਹੀਦੀਆਂ, ਕੋਈ ਡਾਇਆ ਚਾਹੀਦੀ। ਅਸੀਂ ਸਮੇਂ-ਸਮੇਂ ਅਨੁਸਾਰ ਜੋ ਜੋ ਲੋਕਾਂ ਦੀਆਂ ਉੱਥੇ ਮੰਗਾਂ ਹੋਣਗੀਆਂ, ਅਸੀਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਯੋਗਦਾਨ ਪਾ ਕੇ, ਕੋਈ ਇਹ ਨਹੀਂ ਵੀ ਮੈਂ ਇਕੱਲਾ ਇੱਥੇ ਸਾਰਾ ਕੁਝ ਕਰ ਰਿਹਾ, ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਇਸ ਵਿੱਚ ਪਾਇਆ। ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਲੰਮਾ ਸਮਾਂ ਇਹ ਚੱਲੂਗਾ, ਅਸੀਂ ਸਮੇਂ-ਸਮੇਂ ਅਨੁਸਾਰ ਜੋ ਲੋਕਾਂ ਦੀ ਉੱਥੇ ਲੋੜ ਹੋਊਗੀ, ਜੋ ਮੰਗਾਂ ਹੋਣਗੀਆਂ, ਅੱਜ ਜਾ ਕੇ ਸਾਰਾ ਲੋਕਾਂ ਨੂੰ ਮਿਲਾਂਗੇ, ਵੇਖਾਂਗੇ ਉੱਥੇ ਤੇ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ।
ਤਾਂ ਪੰਜਾਬ ਨਾਲ ਪੰਜਾਬ ਹੀ ਖੜਾ, ਇੱਕ ਵਾਰੀ ਫਿਰ ਵੇਖਿਆ ਪੂਰੀ ਦੁਨੀਆ ਨੇ ਕਿ ਪੰਜਾਬੀਆਂ ਦਾ
ਅਸੀਂ ਬੜੇ ਕਿਸਮਤ ਵਾਲੇ ਹਾਂ ਜੀ, ਜਿਹੜਾ ਪੰਜਾਬ ਸੂਬੇ 'ਚ ਸਾਡਾ ਸਾਰਿਆਂ ਦਾ ਜਨਮ ਹੋਇਆ।
ਇਹ ਇੱਕ ਅਵੇਕਲਾ ਹੀ ਸੂਬਾ ਆ ਦੁਨੀਆ ਦੇ ਵਿੱਚ, ਜਿੱਥੇ ਜੇ ਕੋਈ ਲੋਕਾਂ ਦੇ ਭੀੜ ਬਣਦੀ ਹੈ ਤਾਂ ਸਾਰੇ ਇੱਕ ਮੁੱਠ ਹੋ ਜਾਂਦੇ ਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ, ਸਾਰੇ ਲੋਕ ਆਪਣਾ ਬਣਦਾ ਫਰਜ਼ ਸਮਝ ਕੇ ਨਿਭਾਉਂਦੇ ਆ। ਤੁਸੀਂ ਵੇਖੋ, ਪੰਜਾਬ 'ਚ ਕੋਈ ਥਾਂ ਐਸਾ ਨਹੀਂ, ਪਿੰਡਾਂ 'ਚੋਂ ਆ ਲਾਗੇ ਲਾਗੇ ਜਿੰਨੇ ਵੀ ਪਿੰਡ ਨੇ, ਲੋਕ ਆਪਣਾ ਫਰਜ਼ ਸਮਝ ਕੇ ਕੋਈ ਚਾਰਾ ਲੈ ਕੇ ਜਾ ਰਿਹਾ, ਕੋਈ ਤੂੜੀ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ। ਕਰਮਾਂ ਵਾਲੇ ਅਸੀਂ, ਚਲੋ ਆਫਤ ਆਈ ਹੈ, ਕੁਦਰਤ ਦੀ ਮਾਰ ਪਈ ਹੈ, ਪਰ ਲੋਕ ਡਟ ਕੇ ਆਪਣੇ ਲੋਕਾਂ ਨਾਲ ਖੜ੍ਹੇ ਆ।
ਕੇਂਦਰ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਅਫਗਾਨਿਸਤਾਨ ਵਾਸਤੇ?
ਵਾਲੀ ਤੇ ਗੱਲ ਹੀ ਕੋਈ ਨਹੀਂ। ਜੋ ਹਾਲਾਤ ਸਾਡੇ ਪੰਜਾਬ ਦੇ ਇਸ ਵੇਲੇ ਬਣ ਚੁੱਕੇ ਨੇ, ਉਹ ਸਾਰਾ ਸਾਹਮਣੇ ਆ। ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਆ ਕਿ ਇੱਕ ਕਿਸਮ ਦਾ ਬੰਦਾ ਅੱਖਾਂ 'ਚੋਂ ਅੱਥਰੂ ਹੀ ਨਿਕਲਦੇ ਵੇਖ ਕੇ ਹਾਲਾਤ ਬਣ ਗਏ ਨੇ, ਜਾ ਕੇ ਵੇਖ ਕੇ ਰੋਣਾ ਆਉਂਦਾ ਆ ਜੋ ਹਾਲਾਤ ਬਣੇ ਨੇ। ਇਹਨੂੰ ਤੇ ਇੱਕ ਨੈਸ਼ਨਲ ਆਪਦਾ ਜਿਹਨੂੰ ਅਸੀਂ ਕਹਿੰਦੇ ਨੇ ਜੀ, ਨੈਸ਼ਨਲ ਡਿਜ਼ਾਸਟਰ, ਸੈਂਟਰ ਸਰਕਾਰ ਨੂੰ ਚਾਹੀਦਾ ਇਹ ਪੰਜਾਬ ਨੂੰ ਵੀ ਘੋਸ਼ਿਤ ਕਰਦੇ ਔਰ ਸੈਂਟਰ ਦੇ ਵਿੱਚੋਂ ਜੋ ਮਦਦ ਹੋ ਸਕਦੀ ਆ। ਇਹ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਜਿੰਨਾ ਕੁ ਲੋਕ ਕਰ ਰਹੇ ਆਪਣੇ ਤੌਰ ਤੇ। ਇਹ ਪੰਜਾਬ ਨੇ ਸਾਬਤ ਕਰ ਦਿੱਤਾ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਵਾਂਝਾ ਨਹੀਂ ਰਹਿਣ ਦਿਆਂਗੇ, ਰੋਟੀ ਪਾਣੀ ਦੀ ਨਹੀਂ ਵਾਂਝਾ ਰਹਿਣ ਦਿਆਂਗੇ, ਉਹਨਾਂ ਦੇ ਡੰਗਰਾਂ ਨੂੰ ਰਹਿਣ ਦਿਆਂਗੇ। ਬਟ ਇਹ ਜਿਹੜਾ ਨੁਕਸਾਨ ਹੋ ਗਿਆ ਨਾ, ਇਹ ਸਰਕਾਰਾਂ ਹੀ ਇਸ ਨੁਕਸਾਨ ਦੀ ਭਰਪਾਈ ਕਰ ਸਕਦੀਆਂ ਨੇ। ਔਰ ਅਸੀਂ ਸਟੇਟ ਗੌਰਮੈਂਟ ਤੋਂ ਔਰ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਅੱਜ ਮੈਂ ਦੇਖ ਰਿਹਾ ਸੀ ਕਿ ਪ੍ਰਧਾਨ ਮੰਤਰੀ ਜੀ ਦਾ ਦੌਰਾ ਵੀ ਸ਼ਾਇਦ ਕਿ ਪੰਜਾਬ ਦੌਰਾ ਕਰ ਸਕਦੇ ਨੇ, ਤੇ ਜੇ ਉਹ ਦੌਰਾ ਕਰਨ ਆਉਣ ਤੇ ਸਾਡੀ ਇਹ ਆਸ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਨੂੰ ਕੁਛ ਨਾ ਕੁਛ ਜ਼ਰੂਰ ਦੇ ਕੇ ਜਾਣ। ਅੱਗੇ ਵੀ ਪੰਜਾਬ ਸੈਂਟਰ ਦੀ ਜਿਹੜੀ ਆ ਸਹਾਇਤਾ ਤੋਂ ਵਾਂਝਾ ਰਹਿ ਗਿਆ। ਇਸ ਹਾਲਾਤ ਦੇ ਵਿੱਚ ਜੇ ਵਾਂਝਾ ਸਟੇਟ ਨੂੰ ਛੱਡ ਦੇਗਾ ਸੈਂਟਰ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਨਾਇਨਸਾਫੀ ਸਟੇਟ ਨਾਲ ਹੋਰ ਕੋਈ ਨਹੀਂ ਹੋ ਸਕਦੀ। ਪ੍ਰਧਾਨ ਮੰਤਰੀ ਜੇ ਆਉਣਾ ਹੈ ਤੇ ਜ਼ਰੂਰ ਪੰਜਾਬ ਦੇ ਵਾਸਤੇ ਕੁਛ ਨਾ ਕੁਛ ਫੰਡ ਦੇ ਕੇ ਜਾਣ ਤਾਂ ਕਿ ਸਾਡੇ ਲੋਕਾਂ ਨੂੰ ਕੁਛ ਰਾਹਤ ਮਿਲ ਸਕੇ।
ਭਾਜਪਾ ਦੇ ਨੇਤਾ ਪਹੁੰਚੇ ਸੀ ਡੇਰਾ ਬਾਬਾ ਨਾਨਕ, ਰਵਨੀਤ ਬਿੱਟੂ ਵੀ ਆਏ ਸੀ ਪੰਜਾਬ ਤੋਂ। ਕੀ ਕਹਿਣਾ ਚਾਹੁੰਦੇ ਹੋ? ਕੁਛ ਵੀ ਕਹਿ ਕੇ ਨਹੀਂ ਗਏ, ਸਿਰਫ ਇਹੋ ਕਹਿ ਕੇ ਕਿ ਅਸੀਂ ਅੱਜ ਜਾਂਚ ਕਰਾਂਗੇ, ਸਾਰਾ ਕੁਝ ਵੇਖਾਂਗੇ ਕੀ ਨੁਕਸਾਨ ਹੋਇਆ।
ਉਹਨਾਂ ਨੇ ਤੇ ਜੀ ਅੱਜ ਦੀ ਅਖਬਾਰ ਮੈਂ ਪੜ੍ਹੀ ਆ, ਤੁਸੀਂ ਦੇਖੀ ਹੋਣੀ, ਉਹਨਾਂ ਨੇ ਤੇ ਪੰਜਾਬ ਦੇ ਸਿਰ ਠੀਕਰਾ ਫੋੜ ਦਿੱਤਾ, ਨਜਾਇਜ਼ ਮਾਈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਜਿਹੜਾ ਇਹ ਚੱਲਣਾ ਪਿਆ। ਯਾਰ, ਮੈਂ ਸਮਝਦਾ ਕਿ ਤੁਸੀਂ ਹੁਣ ਇਸ ਤਰ੍ਹਾਂ ਦੋਸ਼ ਲਾਉਂਦੇ ਹੋ, ਇਹੋ ਜਿਹੇ ਹਾਲਾਤਾਂ 'ਚ ਇੱਕ ਦੂਜੇ ਤੇ ਦੋਸ਼ ਨਹੀਂ ਲਾਉਣੇ ਚਾਹੀਦੇ। ਤੁਸੀਂ ਕੀ ਕਰ ਸਕਦੇ ਹੋ, ਦੱਸੋ। ਜੇ ਤੁਸੀਂ ਪੰਜਾਬ ਦੇ ਵਾਸੀ ਹੋ, ਜੇ ਸ਼ਿਵਰਾਜ ਚੌਹਾਨ ਜੀ ਆਏ ਨੇ, ਐਗਰੀਕਲਚਰ ਮਿਨਿਸਟਰ ਨੇ ਸੈਂਟਰ ਦੇ ਹੋ, ਤੇ ਉਹਨਾਂ ਨੇ ਸਾਰਾ ਦੇਖ ਲਿਆ ਕੀ ਹਾਲਾਤ ਹੋਏ ਨੇ ਇੱਥੇ ਐਗਰੀਕਲਚਰ ਦੇ, ਕੀ ਤਬਾਹੀ ਹੋਈ ਆ। ਉਹਨਾਂ ਨੂੰ ਚਾਹੀਦਾ ਕਿ ਉਹ ਅਨਾਉਂਸ ਕਰਕੇ ਜਾਂਦੇ। ਚਲੋ ਜੇ ਨਹੀਂ ਕਰਕੇ ਗਏ, ਹੋ ਸਕਦਾ ਕਿ